ਲੜਕਾ ਕਿਉਂਕਿ ਬਾਹਰ ਦਾ ਹੈ, ਕਿਤੇ ਕੰਟਰੀ ਛੱਡ ਕੇ ਨਾ ਚਲਾ ਜਾਏ, ਤੇ ਇਸ ਦੇ ਉੱਤੇ ਐਕਟ ਕਰਨਾ ਚਾਹੀਦਾ। ਤੇ ਉਹਦੇ ਉੱਤੇ ਫਿਰ ਪੁਲਿਸ ਨੇ ਲੁੱਕ ਆਊਟ ਨੋਟਿਸ ਵੀ ਇਸ਼ੂ ਕੀਤਾ ਹੈ।
ਜੋ ਵੀਡੀਓ ਵਾਇਰਲ ਹੋ ਰਹੀ ਹੈ, ਉਹ ਉਸ ਦੀ ਨਹੀਂ ਹੈ, ਕਿਸੇ ਹੋਰ ਦੀ ਹੈ, ਕਿਸੇ ਹੋਰ ਨਾਲ ਕੁੜੀ ਦੇ ਸੰਬੰਧ ਸੀ।
ਤੇ ਉਹਨਾਂ ਦਾ ਪੂਰਾ ਹੱਕ ਹੈ ਕਿ ਆਪਣੇ ਜਿਹੜਾ ਉਹਨਾਂ ਨੇ ਆਪਣਾ ਪੱਖ ਰੱਖਿਆ ਹੈ। ਹੁਣ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ। ਲੜਕੀ ਦਾ ਵੀ ਪੂਰਾ ਸੁਣਿਆ ਜਾਏਗਾ, ਲੜਕੇ ਦਾ ਵੀ ਸੁਣਿਆ ਜਾਏਗਾ ਔਰ ਜੋ ਫੈਕਟ ਸਾਹਮਣੇ ਆਉਣਗੇ ਨਿਕਲ ਕੇ, ਉਹਦੇ ਉੱਤੇ ਜਿਹੜੀ ਆ ਉਹ ਕਾਰਵਾਈ ਕੀਤੀ ਜਾਏਗੀ। ਐਨੀ ਵੀਡੀਓ ਜਿਹੜੀ ਕਿ ਸੈਕਸ਼ੂਅਲ ਐਕਸਪਲਿਸਿਟੀ ਹੈਗੀ ਆ ਉਹਦੇ ਅੰਦਰ, ਉਸ ਚੀਜ਼ ਨੂੰ ਉਤਾਰਨਾ ਚਾਹੀਦਾ ਔਰ ਉਤਾਰਨਗੇ। ਇਸੇ ਲਈ ਹਾਂ ਕਿ ਆਪਣੀ ਲੜਕੀਆਂ ਦੀ, ਜਿੰਨੇ ਵੀ ਪੰਜਾਬ ਸਾਡੀਆਂ ਧੀਆਂ ਨੇ, ਭੈਣਾਂ ਨੇ, ਉਹਨਾਂ ਦੀ ਸੁਰੱਖਿਆ ਦੇ ਲਈ ਮੈਂ ਪੂਰੀ ਪਿੱਛੇ ਉਹ ਲੜਕੀ ਦੇ ਖੜੀ ਹਾਂ। ਅਸੀਂ ਬਿਲਕੁਲ ਉਸ ਲੜਕੀ ਨੂੰ ਕੁਛ ਨਹੀਂ ਹੋਣ ਦੇਵਾਂਗੇ ਔਰ ਪੂਰਾ ਇਨਸਾਫ ਦਿਲਾਇਆ ਜਾਏਗਾ ਉਸ ਨੂੰ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera ਟੀਵੀ, ਮੈਂ ਹਾਂ ਨੀਰੂ ਬਿਜਲਵਾਨ। ਸੋਸ਼ਲ ਮੀਡੀਆ ਉੱਤੇ ਟਰੈਕਟਰ ਵਾਲੀ ਕੁੜੀ ਦੀ ਜੋ ਵੀਡੀਓ ਵਾਇਰਲ ਹੋ ਰਹੀ ਹੈ, ਉਸ ਨੂੰ ਲੈ ਕੇ ਜੋ ਹੈ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਸੋ ਮੋਟੋ ਲਿਆ ਗਿਆ। ਰਾਜ ਲਾਲੀ ਗਿੱਲ ਮੇਰੇ ਨਾਲ ਇੱਥੇ ਮੌਜੂਦ ਨੇ। ਮੈਮ, ਇਹ ਸੋਸ਼ਲ ਮੀਡੀਆ ਤੇ ਕਾਫੀ ਦਿਨ ਚੱਲਦੀ ਰਹੀ ਵੀਡੀਓ, ਹੱਲੇ ਵੀ ਜਾਰੀ ਹੈ। ਅ, ਸਭ ਤੋਂ ਪਹਿਲੇ ਤਾਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ, ਤੁਸੀਂ ਜੇ ਐਕਸ਼ਨ ਲਿੱਤਾ, ਉਸ ਤੋਂ ਬਾਅਦ ਕੀ ਕੀ ਹੋਇਆ?
ਦੇਖੋ, ਇੱਦਾਂ ਹੀ ਕਿ ਜਦੋਂ ਮੇਰੇ ਨੌਲੇਜ 'ਚ ਆਇਆ ਸੀ, ਸੋਮੋਟੋ ਲਿਆ ਗਿਆ, ਉਸ ਤੋਂ ਬਾਅਦ ਪੁਲਿਸ ਨੇ ਐਫ ਆਈ ਆਰ ਵੀ ਦਰਜ ਕੀਤੀ ਹੈ। ਉਸ ਤੋਂ ਬਾਅਦ ਅਸੀਂ ਇਹ ਵੀ ਐਕਸਪ੍ਰੈਸ ਕੀਤਾ ਸੀਗਾ ਕਿ ਇਹ ਲੜਕਾ ਕਿਉਂਕਿ ਬਾਹਰ ਦਾ ਹੈ, ਕਿਤੇ ਕੰਟਰੀ ਛੱਡ ਕੇ ਨਾ ਚਲਾ ਜਾਏ, ਤੇ ਇਸ ਦੇ ਉੱਤੇ ਐਕਟ ਕਰਨਾ ਚਾਹੀਦਾ। ਤੇ ਉਹਦੇ ਉੱਤੇ ਫਿਰ ਪੁਲਿਸ ਨੇ ਲੁੱਕ ਆਊਟ ਨੋਟਿਸ ਵੀ ਇਸ਼ੂ ਕੀਤਾ ਹੈ। ਇਸ ਟਾਈਮ ਦੇ ਉੱਤੇ ਮੇਰੀ ਅੱਧਾ ਘੰਟਾ ਪਹਿਲਾਂ ਐਸਐਸਪੀ ਸਾਹਿਬ ਨਾਲ ਗੱਲ ਹੋਈ ਹੈ ਤੇ ਉਹ ਕਹਿੰਦੇ ਕਿ ਸਾਡੀਆਂ ਰੇਡਸ ਚੱਲ ਰਹੀਆਂ ਨੇ, the moment we get hold of the boy, we will definitely arrest him.
ਅੱਛਾ ਮੈਮ, ਇੱਕ ਇੱਕ ਇਹ ਵੀ ਗੱਲ ਹੈਗੀ ਹੈ ਕਿਉਂਕਿ ਅ, ਜਦ ਦਾ ਇੰਟਰਵਿਊ ਹੋਇਆ, ਕੁੜੀ ਦਾ ਇੰਟਰਵਿਊ ਹੋਇਆ, ਉਸ ਤੋਂ ਬਾਅਦ ਉਸਦੇ ਫਾਦਰ ਸਾਹਿਬ ਪਹਿਲੇ ਆਡੀਓ ਇੰਟਰਵਿਊ ਦਿੰਦੇ, ਉਸ ਤੋਂ ਬਾਅਦ ਉਹਨਾਂ ਦਾ ਦੂਜਾ ਇੰਟਰਵਿਊ ਆਉਂਦਾ, ਫਿਰ ਤੀਸਰਾ ਇੰਟਰਵਿਊ ਆਉਂਦਾ, ਜਿਸ ਦੇ ਵਿਚਕਾਰ ਉਹ ਮੁੰਡੇ ਦੇ ਸਾਰੇ ਇਲਜ਼ਾਮ ਨੂੰ ਸਾਈਡ ਕਰਦੇ ਹੋਏ ਕਹਿੰਦੇ ਨੇ ਕਿ ਉਸ ਦੇ ਬਾਂਹ ਤੇ ਟੈਟੂ ਬਣਿਆ ਹੋਇਆ, ਜੋ ਵੀਡੀਓ ਵਾਇਰਲ ਹੋ ਰਹੀ ਹੈ ਉਹ ਉਸ ਦੀ ਨਹੀਂ ਹੈ, ਕਿਸੇ ਹੋਰ ਦੀ ਹੈ, ਕਿਸੇ ਹੋਰ ਨਾਲ ਕੁੜੀ ਦੇ ਸੰਬੰਧ ਸੀ।
ਦੇਖੋ, ਉਹਨਾਂ ਨੂੰ ਪੂਰਾ ਹੱਕ ਹੈ ਕਿ ਆਪਣੇ ਜਿਹੜਾ ਉਹਨਾਂ ਨੇ ਆਪਣਾ ਪੱਖ ਰੱਖਿਆ ਆ। ਹੁਣ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਕਿ ਜਦੋਂ ਲੜਕੀ ਦੇ ਲਈ ਵੀ ਲੜਕੇ ਲੜਕੀ ਦਾ ਵੀ ਪੂਰਾ ਸੁਣਿਆ ਜਾਏਗਾ, ਲੜਕੇ ਦਾ ਵੀ ਸੁਣਿਆ ਜਾਏਗਾ ਔਰ ਜੋ ਫੈਕਟ ਸਾਹਮਣੇ ਆਉਣਗੇ ਨਿਕਲ ਕੇ, ਉਹਦੇ ਉੱਤੇ ਜਿਹੜੀ ਆ ਉਹ ਕਾਰਵਾਈ ਕੀਤੀ ਜਾਏਗੀ।
ਮੈਮ, ਕਿਉਂਕਿ ਅ, ਜਦ ਵੀ ਇਸ ਤਰ੍ਹਾਂ ਦੀ ਵੀਡੀਓ ਵਾਇਰਲ ਹੁੰਦੀ ਹੈ, ਕਈ ਤਾਂ ਕਿਤੇ ਸਰਕਾਰ ਜਾਂ ਪ- ਪੁਲਿਸ I T act ਦੇ ਤਹਿਤ ਇਸ ਵੀਡੀਓ ਨੂੰ ਥੱਲੇ ਵੀ ਡਾਊਨ ਵੀ ਕਰ ਸਕਦੀ, ਡਿਲੀਟ ਵੀ ਕਰਵਾ ਸਕਦੀ ਹੈ, ਕਿ ਇਸ ਅਪਰੋਚ ਨੂੰ ਵੀ ਕੀਤਾ ਗਿਆ?
ਡੈਫੀਨੇਟਲੀ ਡੈਫੀਨੇਟਲੀ ਕੀਤਾ ਗਿਆ ਆ, ਕਿਉਂਕਿ ਇਕੱਲੀ ਇਸੇ ਵੀਡੀਓ ਦੀ ਗੱਲ ਨਹੀਂ ਹੈ। ਐਨੀ ਵੀਡੀਓ ਜਿਹੜੀ ਕਿ ਸੈਕਸ਼ੂਅਲ ਐਕਸਪਲਿਸਿਟੀ ਹੈਗੀ ਆ ਉਹਦੇ ਅੰਦਰ, ਉਸ ਚੀਜ਼ ਨੂੰ ਉਤਾਰਨਾ ਚਾਹੀਦਾ ਔਰ ਉਤਾਰਨਗੇ ਵੀ।
ਕਿਉਂਕਿ ਤੁਸੀਂ ਪਹਿਲੇ ਦੇਖਿਓ ਨਾ, ਐਗਜ਼ਾਮਪਲ ਆਪਾਂ ਲੈਂਦੇ ਕੁੱਲ੍ਹੜ ਪੀਜ਼ਲ ਵਾਲੀ ਦੀ, ਜਦ ਵੀਡੀਓ ਵਾਇਰਲ ਹੋਈ ਸੀ, ਬਹੁਤ ਸਾਰੇ ਲੋਕਾਂ ਨੇ ਉਸ ਨੂੰ ਬਹੁਤ ਸਾਰੇ ਤੰਜ ਮਾਰੇ ਸੀ, ਉਹ ਦੇਸ਼ ਛੱਡ ਕੇ, ਪੰਜਾਬ ਛੱਡ ਕੇ ਬਾਹਰ ਚਲ ਗਿਆ। ਹੁਣ ਇਹ ਕੁੜੀ ਕਹਿ ਰਹੀ ਹੈ, ਕਿਉਂਕਿ ਇਹਦੇ ਫਾਦਰ ਸਾਹਿਬ ਤੇ ਇਹ ਨੇ ਗਰੀਬ ਤਬਕੇ ਤੋਂ ਨੇ, ਕਿਸਾਨੀ ਤਬਕੇ ਤੋਂ ਨੇ, ਇਹ ਕੁੜੀ ਨੇ ਵੀ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਮੁੜ ਕੇ ਪਤਾ ਨਹੀਂ ਕਿਵੇਂ ਉਹਨੇ ਅ, ਇੱਕ ਹੌਸਲਾ ਦਿਖਾਇਆ ਹੈਗਾ, ਉਹਨੂੰ ਲੱਗਿਆ ਕਿ ਸ਼ਾਇਦ ਮੇਰੀ ਮਦਦ ਹੋ ਸਕਦੀ ਹੈ, ਲੋਕ ਮੇਰੀ ਮਦਦ ਕਰ ਸਕਦੇ, ਉਹ ਮਦਦ ਦੀ ਗੁਹਾਰ ਵੀ ਲਗਾ ਰਹੀ ਹੈ।
ਇਹ ਦੇਖੋ, ਮੈਂ ਇਸ ਕਮਿਸ਼ਨ ਦੇ ਅੰਦਰ ਇਸੇ ਲਈ ਹਾਂ ਕਿ ਆਪਣੀ ਲੜਕੀਆਂ ਦੀ, ਜਿੰਨੇ ਵੀ ਪੰਜਾਬ ਸਾਡੀਆਂ ਧੀਆਂ ਨੇ, ਭੈਣਾਂ ਨੇ, ਉਹਨਾਂ ਦੀ ਸੁਰੱਖਿਆ ਦੇ ਲਈ ਮੈਂ ਪੂਰੀ ਪਿੱਛੇ ਉਹ ਲੜਕੀ ਦੇ ਖੜੀ ਹਾਂ। ਅਸੀਂ ਬਿਲਕੁਲ ਉਸ ਲੜਕੀ ਨੂੰ ਕੁਝ ਨਹੀਂ ਹੋਣ ਦੇਵਾਂਗੇ ਔਰ ਪੂਰਾ ਇਨਸਾਫ ਦਿਲਾਇਆ ਜਾਏਗਾ ਉਸ ਨੂੰ। ਬਾਕੀ ਰਹੀ ਲੜੀਆਂ ਜਿਹੜੀਆਂ ਵੀਡੀਓਜ਼ ਵਗੈਰਾ ਅਪਲੋਡ ਕਰਦੇ ਨੇ, ਇਹਦੇ ਅੰਦਰ ਆਪਣਾ ਵੀ ਕਸੂਰ ਹੁੰਦਾ ਕਿਤੇ ਨਾ ਕਿਤੇ ਜਾ ਕੇ ਕਿ ਤੁਸੀਂ ਇਹੋ ਜਿਹੀ ਐਕਟ ਦੇ ਅੰਦਰ ਇੰਡਲਜ ਹੀ ਕਿਉਂ ਕੀਤਾ ਗਿਆ। ਔਰ ਫਿਰ ਜਿਹੜਾ ਵੀਡੀਓ ਦੁਬਾਰਾ ਕਿਤੇ ਅਸੀਂ ਬਲਾਈਂਡਲੀ ਕਿਸੇ ਨੂੰ ਫੇਥ ਕਰਕੇ ਇਸ ਐਕਟ ਦੇ ਅੰਦਰ ਚਲੇ ਜਾਂਦੇ ਹਾਂ। ਇਹਦੇ ਲਈ ਮੈਂ ਲੜਕੀਆਂ ਨੂੰ ਵੀ ਥੋੜ੍ਹੀ ਜਿਹੀ ਐਡਵਾਈਸ ਕਰਦੀ ਹਾਂ ਕਿ ਇਹੋ ਜਿਹੀ ਚੀਜ਼ ਜਿਹੜੀ ਆ ਬਿਲਕੁਲ ਨਹੀਂ ਹੋਣੀ ਚਾਹੀਦੀ। ਤੁਸੀਂ ਆਪਣਾ ਥੋੜ੍ਹਾ Character Strong ਰੱਖੋ, ਠੀਕ ਹੈ। ਇਹ ਜਿਹੜੀਆਂ ਚੀਜ਼ਾਂ ਨੇ ਬਾਅਦ ਦੇ ਵਿੱਚ ਬਹੁਤ ਦੁੱਖ ਦਿੰਦੀਆਂ ਨੇ ਔਰ ਉਸ ਤੋਂ ਬਾਅਦ ਅਸੀਂ ਕਹਿੰਦੇ ਹਾਂ ਕਿ ਅਸੀਂ ਇੰਨੀ ਬਦਨਾਮ ਹੋ ਗਏ ਇਸ ਚੀਜ਼ ਦੇ ਉੱਤੇ, ਲੇਕਿਨ ਆਪਣੇ 'ਤੇ ਵੀ ਡਿਪੈਂਡ ਕਰਦਾ ਹੈ।
ਦੇਖੋ, ਕਿਉਂਕਿ ਕੁੜੀ ਇੰਸਟਾਗ੍ਰਾਮ ਤੇ ਕਾਫੀ ਫੋਲੋਵਰ ਸੀਗੇ, ਪਹੁੰਚ ਸੀਗੀ ਉਹਦੀ, ਉਹਦੀ ਜੋ ਸਹੇਲੀ ਸੀ ਉਹ ਵੀ ਉਸ ਮੁੰਡੇ ਦੇ ਨਾਲ ਮਿਲੀ ਹੋਈ ਸੀਗੀ। ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਕੀ ਉਸ ਕੁੜੀ ਤੇ ਵੀ ਕਾਰਵਾਈ ਦੀ ਗੱਲ ਆਏਗੀ?
ਬਿਲਕੁਲ, ਜਦੋਂ ਇਨਵੈਸਟੀਗੇਸ਼ਨ ਦਾ ਪਾਰਟ ਹੋਏਗਾ, ਚਾਹੇ ਉਹ ਲੜਕੀ ਦੀ ਫਰੈਂਡ ਸੀ, ਚਾਹੇ ਉਹ ਲੜਕੇ ਦਾ ਇੱਕ ਫਰੈਂਡ ਸੀਗਾ, ਉਹਦੇ ਅੰਦਰ ਸਭ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਇਸ ਚੀਜ਼ ਦੇ ਅੰਦਰ।
ਅੱਛਾ, ਇੱਕ ਹੋਰ ਗੱਲ ਹੈ, ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਕਾਨੂੰਨੀ ਲੜਾਈ ਲੰਬੀ ਹੋਏਗੀ, ਮੁੰਡਾ ਬਾਹਰ ਨਹੀਂ ਜਾ ਸਕਦਾ, ਲੁੱਕ ਆਊਟ ਨੋਟਿਸ ਤੁਸੀਂ ਜਾਰੀ ਕਰਤਾ ਹੈ, ਲੇਕਿਨ ਤੁਸੀਂ ਕੀ ਐਗਜ਼ਾਮਪਲ ਅੱਜ ਦੀ ਕੁੜੀਆਂ ਨੂੰ ਦੇਣਾ ਚਾਹੁੰਦੇ ਹੋ? ਕਿਉਂਕਿ ਲਿਵਿੰਗ 'ਚ ਰਹਿ ਰਹੀਆਂ ਨੇ ਬਹੁਤ ਸਾਰੇ ਅਜਿਹੇ ਉਸ ਦੇ ਵਿਚਕਾਰ ਕੇਸਿਸ ਤੁਹਾਡੇ ਸਾਹਮਣੇ ਵੀ ਆਉਂਦੇ ਜੋ ਵਿਆਹੇ ਮੁੰਡਿਆਂ ਨਾਲ ਵੀ ਰਹਿ ਰਹੀ ਹੁੰਦੀਆਂ ਨੇ।
ਕਿ ਮੈਂ ਟਾਈਮ ਟੂ ਟਾਈਮ ਜਿਹੜਾ ਆਪਣਾ ਕਮਿਸ਼ਨ ਦੀ ਤਰਫ ਤੋਂ ਇਹ ਲੜਕੀਆਂ ਨੂੰ ਹਮੇਸ਼ਾ ਐਡਵਾਈਸ ਵੀ ਦਿੰਦੀ ਰਹਿੰਦੀ ਹਾਂ ਔਰ ਗੱਲ ਵੀ ਕਰਦੀ ਹਾਂ, ਮੈਂ ਆਪਣੇ ਵੀਡੀਓਜ਼ ਵੀ ਪਾਉਂਦੀ ਹਾਂ ਕਿ ਲੜਕੀਆਂ ਨੂੰ ਵੀ ਆਪਣੇ ਉੱਤੇ ਥੋੜ੍ਹਾ ਕੰਟਰੋਲ ਰੱਖਣਾ ਚਾਹੀਦਾ ਕਿ ਤੁਸੀਂ ਆਪਾਂ ਜ਼ਰੂਰ ਹੈ ਕਿ ਲਿਬਰਟੀ ਦਾ ਜਿਹੜਾ ਜ਼ਿਆਦਾ ਫਾਇਦਾ ਨਹੀਂ ਚੁੱਕਣਾ ਚਾਹੀਦਾ। ਅਸੀਂ ਜਿਹੜੀ ਆ ਦੂਜੀ ਵਿਦੇਸ਼ੀ ਯੂਰੋਪੀਅਨ ਕਲਚਰ ਨੂੰ ਅਪਣਾਉਂਦੇ ਹਾਂ ਕਿ ਇਹ ਤਾਂ ਸਾਰਾ ਕੁਝ ਚੱਲਦਾ ਹੀ ਹੈ ਉੱਥੇ, ਲੇਕਿਨ ਬਾਅਦ ਦੇ ਵਿੱਚੋਂ ਜਦੋਂ ਮੁਸ਼ਕਿਲ ਪੈਂਦੀ ਹੈ ਫਿਰ ਅਸੀਂ ਇਸ ਤਰੀਕੇ ਦੇ ਕੰਮ ਦੇ ਵਿੱਚ ਆ ਜਾਂਦੇ ਹਾਂ ਕਿ ਪੁਲਿਸ ਦੀ ਪ੍ਰੋਟੈਕਸ਼ਨ ਵੀ ਚਾਹੀਦੀ ਹੈ ਅਤੇ ਸਾਡੀ ਜਿਹੜੀ ਇਹ ਵੀਡੀਓ ਵਾਇਰਲ ਹੋ ਗਈਆਂ ਨੇ, ਹੁਣ ਬੇਇੱਜ਼ਤੀ ਹੋ ਗਈ ਹੈ, ਹੁਣ ਅਸੀਂ ਸੁਸਾਈਡ ਕਰਨਾ। ਇਹ ਨਤੀਜੇ ਨੇ ਜਦੋਂ ਤੁਸੀਂ ਇੱਕ ਲਾਈਨ ਨੂੰ ਕ੍ਰੋਸ ਕਰ ਜਾਂਦੇ ਹੋ। ਇਹ ਬਿਲਕੁਲ ਕਰਨਾ ਨਹੀਂ ਚਾਹੀਦਾ, ਆਪਣਾ ਕੈਰੈਕਟਰ ਨੂੰ ਖੁਦ ਸਟਰੋਂਗ ਕਰਨਾ ਚਾਹੀਦਾ।
ਬਹੁਤ ਬਹੁਤ ਧੰਨਵਾਦ। ਤੁਹਾਨੂੰ ਦੱਸਦੀ ਹੈ ਕਿ ਇਸ ਮੈਮ ਦਾ ਕਹਿਣਾ ਕਿ ਲਾਈਨ ਨੂੰ ਕੰਟਰੋਲ ਕੰਟਰੋਲ ਤੋਂ ਬਾਹਰ ਨਹੀਂ ਜਾਣਾ ਚਾਹੀਦਾ। ਅਗਰ ਤੁਸੀਂ ਸਹੀ ਢੰਗ ਦੇ ਨਾਲ ਆਪਣਾ ਜ਼ਿੰਦਗੀ ਬਤੀਤ ਕਰਦੇ ਹੋ ਤਾਂ ਕੋਈ ਵੀ ਤੁਹਾਡੇ ਤੇ ਉਂਗਲ ਨਹੀਂ ਚੱਕ ਸਕਦਾ। ਕੈਮਰਾਮੈਨ ਅਨਿਲ ਦੇ ਨਾਲ ਨੀਰੂ ਬਿਜਲਵਾਨ, DainikSavera ਟੀਵੀ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera ਟੀਵੀ, ਮੈਂ ਹਾਂ ਨੀਰੂ ਬਿਜਲਵਾਨ। ਸੋਸ਼ਲ ਮੀਡੀਆ ਉੱਤੇ ਟਰੈਕਟਰ ਵਾਲੀ ਕੁੜੀ ਦੀ ਜੋ ਵੀਡੀਓ ਵਾਇਰਲ ਹੋ ਰਹੀ ਹੈ ਉਸ ਨੂੰ ਲੈ ਕੇ ਜੋ ਹੈ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਸੋ ਮੋਟੋ ਲਿਆ ਗਿਆ। ਰਾਜ ਲਾਲੀ ਗਿੱਲ ਮੇਰੇ ਨਾਲ ਇੱਥੇ ਮੌਜੂਦ ਨੇ। ਮੈਮ, ਇਹ ਸੋਸ਼ਲ ਮੀਡੀਆ ਤੇ ਕਾਫੀ ਦਿਨ ਚੱਲਦੀ ਰਹੀ ਵੀਡੀਓ, ਹੱਲੇ ਵੀ ਜਾਰੀ ਹੈ। ਸਭ ਤੋਂ ਪਹਿਲੇ ਤਾਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ, ਤੁਸੀਂ ਜੇ ਐਕਸ਼ਨ ਲਿੱਤਾ ਉਸ ਤੋਂ ਬਾਅਦ ਕੀ ਕੀ ਹੋਇਆ?
ਦੇਖੋ, ਇੱਦਾਂ ਹੀ ਕਿ ਜਦੋਂ ਮੇਰੇ ਨੌਲੇਜ 'ਚ ਆਇਆ ਸੀ, ਸੋ ਮੋਟੋ ਲਿਆ ਗਿਆ, ਉਸ ਤੋਂ ਬਾਅਦ ਪੁਲਿਸ ਨੇ ਐਫ ਆਈ ਆਰ ਵੀ ਦਰਜ ਕੀਤੀ ਹੈ। ਉਸ ਤੋਂ ਬਾਅਦ ਅਸੀਂ ਇਹ ਵੀ ਐਕਸਪ੍ਰੈਸ ਕੀਤਾ ਸੀਗਾ ਕਿ ਇਹ ਲੜਕਾ ਕਿਉਂਕਿ ਬਾਹਰ ਦਾ ਹੈ, ਕਿਤੇ ਕੰਟਰੀ ਛੱਡ ਕੇ ਨਾ ਚਲਾ ਜਾਏ, ਤੇ ਇਸ ਦੇ ਉੱਤੇ ਐਕਟ ਕਰਨਾ ਚਾਹੀਦਾ, ਤੇ ਉਹਦੇ ਉੱਤੇ ਫਿਰ ਪੁਲਿਸ ਨੇ ਲੁੱਕ ਆਊਟ ਨੋਟਿਸ ਵੀ ਇਸ਼ੂ ਕੀਤਾ ਹੈ। ਇਸ ਟਾਈਮ ਦੇ ਉੱਤੇ ਮੇਰੀ ਅੱਧਾ ਘੰਟਾ ਪਹਿਲਾਂ ਐਸ ਐਸ ਪੀ ਸਾਹਿਬ ਨਾਲ ਗੱਲ ਹੋਈ ਹੈ ਤੇ ਉਹ ਕਹਿੰਦੇ ਕਿ ਸਾਡੀਆਂ ਰੇਡਸ ਚੱਲ ਰਹੀਆਂ ਨੇ, the moment we get hold of the boy, we will definitely arrest him.
ਅੱਛਾ ਮੈਮ, ਇੱਕ ਇਹ ਵੀ ਗੱਲ ਹੈਗੀ ਹੈ ਕਿਉਂਕਿ ਜਦ ਦਾ ਇੰਟਰਵਿਊ ਹੋਇਆ, ਕੁੜੀ ਦਾ ਇੰਟਰਵਿਊ ਹੋਇਆ, ਉਸ ਤੋਂ ਬਾਅਦ ਉਸਦੇ ਫਾਦਰ ਸਾਹਿਬ ਪਹਿਲੇ ਆਡੀਓ ਇੰਟਰਵਿਊ ਦਿੰਦੇ, ਉਸ ਤੋਂ ਬਾਅਦ ਉਹਨਾਂ ਦਾ ਦੂਜਾ ਇੰਟਰਵਿਊ ਆਉਂਦਾ, ਫਿਰ ਤੀਸਰਾ ਇੰਟਰਵਿਊ ਆਉਂਦਾ, ਜਿਸ ਦੇ ਵਿਚਕਾਰ ਉਹ ਮੁੰਡੇ ਦੇ ਸਾਰੇ ਇਲਜ਼ਾਮ ਨੂੰ ਸਾਈਡ ਕਰਦੇ ਹੋਏ ਕਹਿੰਦੇ ਨੇ ਕਿ ਉਸ ਦੇ ਬਾਂਹ ਤੇ ਟੈਟੂ ਬਣਿਆ ਹੋਇਆ, ਜੋ ਵੀਡੀਓ ਵਾਇਰਲ ਹੋ ਰਹੀ ਹੈ ਉਹ ਉਸ ਦੀ ਨਹੀਂ ਹੈ, ਕਿਸੇ ਹੋਰ ਦੀ ਹੈ, ਕਿਸੇ ਹੋਰ ਨਾਲ ਕੁੜੀ ਦੇ ਸੰਬੰਧ ਸੀ।
ਦੇਖੋ, ਉਹਨਾਂ ਨੂੰ ਪੂਰਾ ਹੱਕ ਹੈ ਕਿ ਆਪਣੇ ਜਿਹੜਾ ਉਹਨਾਂ ਨੇ ਆਪਣਾ ਪੱਖ ਰੱਖਿਆ ਆ। ਹੁਣ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਕਿ ਜਦੋਂ ਲੜਕੀ ਦੇ ਲਈ ਵੀ ਲੜਕੇ ਲੜਕੀ ਦਾ ਵੀ ਪੂਰਾ ਸੁਣਿਆ ਜਾਏਗਾ, ਲੜਕੇ ਦਾ ਵੀ ਸੁਣਿਆ ਜਾਏਗਾ ਔਰ ਜੋ ਫੈਕਟ ਸਾਹਮਣੇ ਆਉਣਗੇ ਨਿਕਲ ਕੇ, ਉਹਦੇ ਉੱਤੇ ਜਿਹੜੀ ਆ ਉਹ ਕਾਰਵਾਈ ਕੀਤੀ ਜਾਏਗੀ।
ਕਿਉਂਕਿ ਜਦ ਵੀ ਇਸ ਤਰ੍ਹਾਂ ਦੀ ਵੀਡੀਓ ਵਾਇਰਲ ਹੁੰਦੀ ਹੈ, ਕਈ ਤਾਂ ਕਿਤੇ ਸਰਕਾਰ ਜਾਂ ਪੁਲਿਸ I T act ਦੇ ਤਹਿਤ ਇਸ ਵੀਡੀਓ ਨੂੰ ਥੱਲੇ ਵੀ ਡਾਊਨ ਵੀ ਕਰ ਸਕਦੀ, ਡਿਲੀਟ ਵੀ ਕਰਵਾ ਸਕਦੀ ਹੈ, ਕਿ ਇਸ ਅਪਰੋਚ ਨੂੰ ਵੀ ਕੀਤਾ ਗਿਆ?
ਡੈਫੀਨੇਟਲੀ ਡੈਫੀਨੇਟਲੀ ਕੀਤਾ ਗਿਆ ਆ, ਕਿਉਂਕਿ ਇਕੱਲੀ ਇਸੇ ਵੀਡੀਓ ਦੀ ਗੱਲ ਨਹੀਂ ਹੈ। ਐਨੀ ਵੀਡੀਓ ਜਿਹੜੀ ਕਿ ਸੈਕਸ਼ੂਅਲ ਐਕਸਪਲਿਸਿਟੀ ਹੈਗੀ ਆ ਉਹਦੇ ਅੰਦਰ, ਉਸ ਚੀਜ਼ ਨੂੰ ਉਤਾਰਨਾ ਚਾਹੀਦਾ ਔਰ ਉਤਾਰਨਗੇ ਵੀ।
ਕਿਉਂਕਿ ਤੁਸੀਂ ਪਹਿਲੇ ਦੇਖਿਓ ਨਾ, ਐਗਜ਼ਾਮਪਲ ਆਪਾਂ ਲੈਂਦੇ ਕੁੱਲ੍ਹੜ ਪੀਜ਼ਲ ਵਾਲੀ ਦੀ, ਜਦ ਵੀਡੀਓ ਵਾਇਰਲ ਹੋਈ ਸੀ, ਬਹੁਤ ਸਾਰੇ ਲੋਕਾਂ ਨੇ ਉਸ ਨੂੰ ਬਹੁਤ ਸਾਰੇ ਤੰਜ ਮਾਰੇ ਸੀ, ਉਹ ਦੇਸ਼ ਛੱਡ ਕੇ, ਪੰਜਾਬ ਛੱਡ ਕੇ ਬਾਹਰ ਚਲ ਗਿਆ। ਹੁਣ ਇਹ ਕੁੜੀ ਕਹਿ ਰਹੀ ਹੈ, ਕਿਉਂਕਿ ਇਹਦੇ ਫਾਦਰ ਸਾਹਿਬ ਤੇ ਇਹ ਨੇ ਗਰੀਬ ਤਬਕੇ ਤੋਂ ਨੇ, ਕਿਸਾਨੀ ਤਬਕੇ ਤੋਂ ਨੇ, ਇਹ ਕੁੜੀ ਨੇ ਵੀ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਮੁੜ ਕੇ ਪਤਾ ਨਹੀਂ ਕਿਵੇਂ ਉਹਨੇ ਇੱਕ ਹੌਸਲਾ ਦਿਖਾਇਆ ਹੈਗਾ, ਉਹਨੂੰ ਲੱਗਿਆ ਕਿ ਸ਼ਾਇਦ ਮੇਰੀ ਮਦਦ ਹੋ ਸਕਦੀ ਹੈ, ਲੋਕ ਮੇਰੀ ਮਦਦ ਕਰ ਸਕਦੇ, ਉਹ ਮਦਦ ਦੀ ਗੁਹਾਰ ਵੀ ਲਗਾ ਰਹੀ ਹੈ।
ਇਹ ਦੇਖੋ, ਮੈਂ ਇਸ ਕਮਿਸ਼ਨ ਦੇ ਅੰਦਰ ਇਸੇ ਲਈ ਹਾਂ ਕਿ ਆਪਣੀ ਲੜਕੀਆਂ ਦੀ, ਜਿੰਨੇ ਵੀ ਪੰਜਾਬ ਸਾਡੀਆਂ ਧੀਆਂ ਨੇ, ਭੈਣਾਂ ਨੇ, ਉਹਨਾਂ ਦੀ ਸੁਰੱਖਿਆ ਦੇ ਲਈ ਮੈਂ ਪੂਰੀ ਪਿੱਛੇ ਉਹ ਲੜਕੀ ਦੇ ਖੜੀ ਹਾਂ। ਅਸੀਂ ਬਿਲਕੁਲ ਉਸ ਲੜਕੀ ਨੂੰ ਕੁਝ ਨਹੀਂ ਹੋਣ ਦੇਵਾਂਗੇ ਔਰ ਪੂਰਾ ਇਨਸਾਫ ਦਿਲਾਇਆ ਜਾਏਗਾ ਉਸ ਨੂੰ। ਬਾਕੀ ਰਹੀ ਲੜੀਆਂ ਜਿਹੜੀਆਂ ਵੀਡੀਓਜ਼ ਵਗੈਰਾ ਅਪਲੋਡ ਕਰਦੇ ਨੇ, ਇਹਦੇ ਅੰਦਰ ਆਪਣਾ ਵੀ ਕਸੂਰ ਹੁੰਦਾ ਕਿਤੇ ਨਾ ਕਿਤੇ ਜਾ ਕੇ ਕਿ ਤੁਸੀਂ ਇਹੋ ਜਿਹੀ ਐਕਟ ਦੇ ਅੰਦਰ ਇੰਡਲਜ ਹੀ ਕਿਉਂ ਕੀਤਾ ਗਿਆ, ਔਰ ਫਿਰ ਜਿਹੜਾ ਵੀਡੀਓ ਦੁਬਾਰਾ ਕਿਤੇ ਅਸੀਂ ਬਲਾਈਂਡਲੀ ਕਿਸੇ ਨੂੰ ਫੇਥ ਕਰਕੇ ਇਸ ਐਕਟ ਦੇ ਅੰਦਰ ਚਲੇ ਜਾਂਦੇ ਹਾਂ। ਇਹਦੇ ਲਈ ਮੈਂ ਲੜਕੀਆਂ ਨੂੰ ਵੀ ਥੋੜ੍ਹੀ ਜਿਹੀ ਐਡਵਾਈਸ ਕਰਦੀ ਹਾਂ ਕਿ ਇਹੋ ਜਿਹੀ ਚੀਜ਼ ਜਿਹੜੀ ਆ ਬਿਲਕੁਲ ਨਹੀਂ ਹੋਣੀ ਚਾਹੀਦੀ। ਤੁਸੀਂ ਆਪਣਾ ਥੋੜ੍ਹਾ Character Strong ਰੱਖੋ, ਠੀਕ ਹੈ। ਇਹ ਜਿਹੜੀਆਂ ਚੀਜ਼ਾਂ ਨੇ ਬਾਅਦ ਦੇ ਵਿੱਚ ਬਹੁਤ ਦੁੱਖ ਦਿੰਦੀਆਂ ਨੇ ਔਰ ਉਸ ਤੋਂ ਬਾਅਦ ਅਸੀਂ ਕਹਿੰਦੇ ਹਾਂ ਕਿ ਅਸੀਂ ਇੰਨੀ ਬਦਨਾਮ ਹੋ ਗਏ ਇਸ ਚੀਜ਼ ਦੇ ਉੱਤੇ, ਲੇਕਿਨ ਆਪਣੇ ਤੇ ਵੀ ਡਿਪੈਂਡ ਕਰਦਾ ਹੈ।
ਦੇਖੋ, ਕਿਉਂਕਿ ਕੁੜੀ ਇੰਸਟਾਗ੍ਰਾਮ ਤੇ ਕਾਫੀ ਫੋਲੋਵਰ ਸੀਗੇ, ਪਹੁੰਚ ਸੀਗੀ ਉਹਦੀ, ਉਹਦੀ ਜੋ ਸਹੇਲੀ ਸੀ ਉਹ ਵੀ ਉਸ ਮੁੰਡੇ ਦੇ ਨਾਲ ਮਿਲੀ ਹੋਈ ਸੀਗੀ। ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਕੀ ਉਸ ਕੁੜੀ ਤੇ ਵੀ ਕਾਰਵਾਈ ਦੀ ਗੱਲ ਆਏਗੀ?
ਬਿਲਕੁਲ, ਜਦੋਂ ਇਨਵੈਸਟੀਗੇਸ਼ਨ ਦਾ ਪਾਰਟ ਹੋਏਗਾ, ਚਾਹੇ ਉਹ ਲੜਕੀ ਦੀ ਫਰੈਂਡ ਸੀ, ਚਾਹੇ ਉਹ ਲੜਕੇ ਦਾ ਫਰੈਂਡ ਸੀਗਾ, ਉਹਦੇ ਅੰਦਰ ਸਭ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਇਸ ਚੀਜ਼ ਦੇ ਅੰਦਰ।
ਅੱਛਾ, ਇੱਕ ਹੋਰ ਗੱਲ ਹੈ, ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਕਾਨੂੰਨੀ ਲੜਾਈ ਲੰਬੀ ਹੋਏਗੀ, ਮੁੰਡਾ ਬਾਹਰ ਨਹੀਂ ਜਾ ਸਕਦਾ, ਲੁੱਕ ਆਊਟ ਨੋਟਿਸ ਤੁਸੀਂ ਜਾਰੀ ਕਰਤਾ ਹੈ, ਲੇਕਿਨ ਤੁਸੀਂ ਕੀ ਐਗਜ਼ਾਮਪਲ ਅੱਜ ਦੀ ਕੁੜੀਆਂ ਨੂੰ ਦੇਣਾ ਚਾਹੁੰਦੇ ਹੋ? ਕਿਉਂਕਿ ਲਿਵਿੰਗ 'ਚ ਰਹਿ ਰਹੀਆਂ ਨੇ ਬਹੁਤ ਸਾਰੇ ਅਜਿਹੇ ਉਸ ਦੇ ਵਿਚਕਾਰ ਕੇਸਿਸ ਤੁਹਾਡੇ ਸਾਹਮਣੇ ਵੀ ਆਉਂਦੇ ਜੋ ਵਿਆਹੇ ਮੁੰਡਿਆਂ ਨਾਲ ਵੀ ਰਹਿ ਰਹੀ ਹੁੰਦੀਆਂ ਨੇ।
ਕਿ ਮੈਂ ਟਾਈਮ ਟੂ ਟਾਈਮ ਜਿਹੜਾ ਆਪਣਾ ਕਮਿਸ਼ਨ ਦੀ ਤਰਫ ਤੋਂ ਇਹ ਲੜਕੀਆਂ ਨੂੰ ਹਮੇਸ਼ਾ ਐਡਵਾਈਸ ਵੀ ਦਿੰਦੀ ਰਹਿੰਦੀ ਹਾਂ ਔਰ ਗੱਲ ਵੀ ਕਰਦੀ ਹਾਂ, ਮੈਂ ਆਪਣੇ ਵੀਡੀਓਜ਼ ਵੀ ਪਾਉਂਦੀ ਹਾਂ ਕਿ ਲੜਕੀਆਂ ਨੂੰ ਵੀ ਆਪਣੇ ਉੱਤੇ ਥੋੜ੍ਹਾ ਕੰਟਰੋਲ ਰੱਖਣਾ ਚਾਹੀਦਾ ਕਿ ਤੁਸੀਂ ਆਪਾਂ ਜ਼ਰੂਰ ਹੈ ਕਿ ਲਿਬਰਟੀ ਦਾ ਜਿਹੜਾ ਜ਼ਿਆਦਾ ਫਾਇਦਾ ਨਹੀਂ ਚੁੱਕਣਾ ਚਾਹੀਦਾ। ਅਸੀਂ ਜਿਹੜੀ ਆ ਦੂਜੀ ਵਿਦੇਸ਼ੀ ਯੂਰੋਪੀਅਨ ਕਲਚਰ ਨੂੰ ਅਪਣਾਉਂਦੇ ਹਾਂ ਕਿ ਇਹ ਤਾਂ ਸਾਰਾ ਕੁਝ ਚੱਲਦਾ ਹੀ ਹੈ ਉੱਥੇ, ਲੇਕਿਨ ਬਾਅਦ ਦੇ ਵਿੱਚੋਂ ਜਦੋਂ ਮੁਸ਼ਕਿਲ ਪੈਂਦੀ ਹੈ, ਫਿਰ ਅਸੀਂ ਇਸ ਤਰੀਕੇ ਦੇ ਕੰਮ ਦੇ ਵਿੱਚ ਆ ਜਾਂਦੇ ਹਾਂ ਕਿ ਪੁਲਿਸ ਦੀ ਪ੍ਰੋਟੈਕਸ਼ਨ ਵੀ ਚਾਹੀਦੀ ਹੈ ਤੇ ਸਾਡੀ ਜਿਹੜੀ ਇਹ ਵੀਡੀਓ ਵਾਇਰਲ ਹੋ ਗਈਆਂ ਨੇ, ਹੁਣ ਬੇਇੱਜ਼ਤੀ ਹੋ ਗਈ ਹੈ, ਹੁਣ ਅਸੀਂ ਸੁਸਾਈਡ ਕਰਨਾ। ਇਹ ਨਤੀਜੇ ਨੇ ਜਦੋਂ ਤੁਸੀਂ ਇੱਕ ਲਾਈਨ ਨੂੰ ਕ੍ਰਾਸ ਕਰ ਜਾਂਦੇ ਹੋ। ਇਹ ਬਿਲਕੁਲ ਕਰਨਾ ਨਹੀਂ ਚਾਹੀਦਾ, ਆਪਣਾ ਕੈਰੈਕਟਰ ਨੂੰ ਖੁਦ ਸਟਰੋਂਗ ਕਰਨਾ ਚਾਹੀਦਾ।
ਬਹੁਤ ਬਹੁਤ ਧੰਨਵਾਦ। ਤੁਹਾਨੂੰ ਦੱਸਦੀ ਹੈ ਕਿ ਇਸ ਮੈਮ ਦਾ ਕਹਿਣਾ ਕਿ ਲਾਈਨ ਨੂੰ ਕੰਟਰੋਲ ਕੰਟਰੋਲ ਤੋਂ ਬਾਹਰ ਨਹੀਂ ਜਾਣਾ ਚਾਹੀਦਾ। ਅਗਰ ਤੁਸੀਂ ਸਹੀ ਢੰਗ ਦੇ ਨਾਲ ਆਪਣਾ ਜ਼ਿੰਦਗੀ ਬਤੀਤ ਕਰਦੇ ਹੋ ਤਾਂ ਕੋਈ ਵੀ ਤੁਹਾਡੇ ਤੇ ਉਂਗਲ ਨਹੀਂ ਚੱਕ ਸਕਦਾ। ਕੈਮਰਾਮੈਨ ਅਨਿਲ ਦੇ ਨਾਲ ਨੀਰੂ ਬਿਜਲਵਾਨ, DainikSavera ਟੀਵੀ।